Punjabi ਸੰਗੀਤ ਦੇ ਦੇਸੀ ਰੌਕਸਟਾਰ Gippy Grewal ਇੱਕ ਵਾਰ ਫਿਰ ਖੜਕਾ ਦੜਕਾ ਕਰਨ ਲਈ ਤਿਆਰ ਨੇ। ਉਹਨਾਂ ਦੀ ਨਵੀਂ ਸੰਗੀਤਕ ਐਲਬਮ ਦੇਸੀ ਰੌਕਸਟਾਰ 3 ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੇ ਫੈਨਸ 'ਚ ਭਾਰੀ ਉਤਸ਼ਾਹ ਪੈਦਾ ਕਰ ਦਿੱਤਾ ਹੈ। ਗਿੱਪੀ ਨੇ ਸੋਸ਼ਲ ਮੀਡੀਆ ਤੇ ਇਸ ਐਲਬਮ ਦੀਆਂ ਤਿਆਰੀਆਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਜੋ ਖੂਬ ਵਾਇਰਲ ਹੋ ਰਹੀਆਂ ਨੇ। Gippy Grewal, ਜਿਸ ਦਾ ਅਸਲੀ ਨਾਂ ਰੁਪਿੰਦਰ ਸਿੰਘ ਗਰੇਵਾਲ ਹੈ, punjabi ਸੰਗੀਤ ਅਤੇ ਸਿਨੇਮਾ ਦੇ ਸੁਪਰਸਟਾਰ ਹਨ। ਜੱਟ ਜੇਮਸ ਬੌਂਡ ਅਤੇ ਕੈਰੀ ਔਨ ਜੱਟਾ ਵਰਗੀ ਫਿਲਮਾਂ ਨਾਲ ਉਹਨਾਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪਰ ਸੰਗੀਤ 'ਚ ਉਹਨਾਂ ਦੀ ਦੇਸੀ ਰੌਕਸਟਾਰ ਸੀਰੀਜ਼ ਨੇ ਨੌਜਵਾਨਾਂ ਦੇ ਦਿਲ ਵਿੱਚ ਖਾਸ ਜਗ੍ਹਾ ਬਣਾਈ। ਅੰਗਰੇਜ਼ੀ ਬੀਟ, ਫੁਲਕਾਰੀ ਅਤੇ ਕਾਰ ਨੱਚਦੀ ਵਰਗੇ ਗੀਤਾਂ ਨੇ ਉਹਨਾਂ ਨੂੰ ਸੰਗੀਤਿਕ ਜਗਤ ਵਿੱਚ ਸੁਪਰਸਟਾਰ ਬਣਾਇਆ। ਹੁਣ ਦੇਸੀ ਰੌਕਸਟਾਰ 3 ਨਾਲ Gippy Grewal ਫਿਰ ਤੋਂ ਸੰਗੀਤਿਕ ਧਮਾਕਾ ਕਰਨ ਲਈ ਤਿਆਰ ਹਨ। ਸੋਸ਼ਲ ਮੀਡੀਆ ਤੇ ਸਾਂਝੀਆਂ ਤਸਵੀਰਾਂ 'ਚ Gippy Grewal ਸਟੂਡੀਓ 'ਚ ਨਵੇਂ ਗੀਤ ਦੀ ਰਿਕਾਰਡਿੰਗ ਕਰਦੇ ਨਜ਼ਰ ਆ ਰਹੇ ਨੇ। ਫੈਨਸ ਬੇਸਬਰੀ ਨਾਲ ਇਸ ਐਲਬਮ ਦੀ ਰਿਲੀਜ਼ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ Gippy Grewal ਦੇ ਗੀਤ ਹਮੇਸ਼ਾ ਜੋਸ਼, ਸਟਾਈਲ ਅਤੇ punjabi ਸੱਭਿਆਚਾਰ ਨਾਲ ਭਰੇ ਹੁੰਦੇ ਨੇ। ਉਸ ਦੀਆਂ ਪਿਛਲੀਆਂ ਐਲਬਮਾਂ ਵਾਂਗ ਇਸ ਵਾਰ ਵੀ ਨੌਜਵਾਨਾਂ 'ਚ ਇਹ ਐਲਬਮ ਸੁਪਰ ਹਿੱਟ ਹੋਣ ਦੀ ਉਮੀਦ ਹੈ। punjabi ਸੰਗੀਤ ਦੇ ਦੇਸੀ ਰੌਕਸਟਾਰ Gippy Grewal ਇੱਕ ਵਾਰ ਫਿਰ ਖੜਕਾ ਦੜਕਾ ਕਰਨ ਲਈ ਤਿਆਰ ਨੇ। ਉਹਨਾਂ ਦੀ ਨਵੀਂ ਸੰਗੀਤਕ ਐਲਬਮ ਦੇਸੀ ਰੌਕਸਟਾਰ 3 ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੇ ਫੈਨਸ 'ਚ ਭਾਰੀ ਉਤਸ਼ਾਹ ਪੈਦਾ ਕਰ ਦਿੱਤਾ ਹੈ। ਗਿੱਪੀ ਨੇ ਸੋਸ਼ਲ ਮੀਡੀਆ ਤੇ ਇਸ ਐਲਬਮ ਦੀਆਂ ਤਿਆਰੀਆਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਜੋ ਖੂਬ ਵਾਇਰਲ ਹੋ ਰਹੀਆਂ ਨੇ। Gippy Grewal, ਜਿਸ ਦਾ ਅਸਲੀ ਨਾਂ ਰੁਪਿੰਦਰ ਸਿੰਘ ਗਰੇਵਾਲ ਹੈ, punjabi ਸੰਗੀਤ ਅਤੇ ਸਿਨੇਮਾ ਦੇ ਸੁਪਰਸਟਾਰ ਹਨ। ਜੱਟ ਜੇਮਸ ਬੌਂਡ ਅਤੇ ਕੈਰੀ ਔਨ ਜੱਟਾ ਵਰਗੀ ਫਿਲਮਾਂ ਨਾਲ ਉਹਨਾਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪਰ ਸੰਗੀਤ 'ਚ ਉਹਨਾਂ ਦੀ ਦੇਸੀ ਰੌਕਸਟਾਰ ਸੀਰੀਜ਼ ਨੇ ਨੌਜਵਾਨਾਂ ਦੇ ਦਿਲ ਵਿੱਚ ਖਾਸ ਜਗ੍ਹਾ ਬਣਾਈ। ਅੰਗਰੇਜ਼ੀ ਬੀਟ, ਫੁਲਕਾਰੀ ਅਤੇ ਕਾਰ ਨੱਚਦੀ ਵਰਗੇ ਗੀਤਾਂ ਨੇ ਉਹਨਾਂ ਨੂੰ ਸੰਗੀਤਿਕ ਜਗਤ ਵਿੱਚ ਸੁਪਰਸਟਾਰ ਬਣਾਇਆ। ਹੁਣ ਦੇਸੀ ਰੌਕਸਟਾਰ 3 ਨਾਲ Gippy Grewal ਫਿਰ ਤੋਂ ਸੰਗੀਤਿਕ ਧਮਾਕਾ ਕਰਨ ਲਈ ਤਿਆਰ ਹਨ। ਸੋਸ਼ਲ ਮੀਡੀਆ ਤੇ ਸਾਂਝੀਆਂ ਤਸਵੀਰਾਂ 'ਚ Gippy Grewal ਸਟੂਡੀਓ 'ਚ ਨਵੇਂ ਗੀਤ ਦੀ ਰਿਕਾਰਡਿੰਗ ਕਰਦੇ ਨਜ਼ਰ ਆ ਰਹੇ ਨੇ। ਫੈਨਸ ਬੇਸਬਰੀ ਨਾਲ ਇਸ ਐਲਬਮ ਦੀ ਰਿਲੀਜ਼ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ Gippy Grewal ਦੇ ਗੀਤ ਹਮੇਸ਼ਾ ਜੋਸ਼, ਸਟਾਈਲ ਅਤੇ punjabi ਸੱਭਿਆਚਾਰ ਨਾਲ ਭਰੇ ਹੁੰਦੇ ਨੇ। ਉਸ ਦੀਆਂ ਪਿਛਲੀਆਂ ਐਲਬਮਾਂ ਵਾਂਗ ਇਸ ਵਾਰ ਵੀ ਨੌਜਵਾਨਾਂ 'ਚ ਇਹ ਐਲਬਮ ਸੁਪਰ ਹਿੱਟ ਹੋਣ ਦੀ ਉਮੀਦ ਹੈ। punjabi ਸੰਗੀਤ ਦੇ ਦੇਸੀ ਰੌਕਸਟਾਰ Gippy Grewal ਇੱਕ ਵਾਰ ਫਿਰ ਖੜਕਾ ਦੜਕਾ ਕਰਨ ਲਈ ਤਿਆਰ ਨੇ। ਉਹਨਾਂ ਦੀ ਨਵੀਂ ਸੰਗੀਤਕ ਐਲਬਮ ਦੇਸੀ ਰੌਕਸਟਾਰ 3 ਜਲਦ ਹੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੇ ਫੈਨਸ 'ਚ ਭਾਰੀ ਉਤਸ਼ਾਹ ਪੈਦਾ ਕਰ ਦਿੱਤਾ ਹੈ। ਗਿੱਪੀ ਨੇ ਸੋਸ਼ਲ ਮੀਡੀਆ ਤੇ ਇਸ ਐਲਬਮ ਦੀਆਂ ਤਿਆਰੀਆਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਜੋ ਖੂਬ ਵਾਇਰਲ ਹੋ ਰਹੀਆਂ ਨੇ। Gippy Grewal, ਜਿਸ ਦਾ ਅਸਲੀ ਨਾਂ ਰੁਪਿੰਦਰ ਸਿੰਘ ਗਰੇਵਾਲ ਹੈ, punjabi ਸੰਗੀਤ ਅਤੇ ਸਿਨੇਮਾ ਦੇ ਸੁਪਰਸਟਾਰ ਹਨ। ਜੱਟ ਜੇਮਸ ਬੌਂਡ ਅਤੇ ਕੈਰੀ ਔਨ ਜੱਟਾ ਵਰਗੀ ਫਿਲਮਾਂ ਨਾਲ ਉਹਨਾਂ ਨੇ ਦੁਨੀਆ ਭਰ 'ਚ ਆਪਣਾ ਨਾਮ ਕਮਾਇਆ, ਪਰ ਸੰਗੀਤ 'ਚ ਉਹਨਾਂ ਦੀ ਦੇਸੀ ਰੌਕਸਟਾਰ ਸੀਰੀਜ਼ ਨੇ ਨੌਜਵਾਨਾਂ ਦੇ ਦਿਲ ਵਿੱਚ ਖਾਸ ਜਗ੍ਹਾ ਬਣਾਈ। ਅੰਗਰੇਜ਼ੀ ਬੀਟ, ਫੁਲਕਾਰੀ ਅਤੇ ਕਾਰ ਨੱਚਦੀ ਵਰਗੇ ਗੀਤਾਂ ਨੇ ਉਹਨਾਂ ਨੂੰ ਸੰਗੀਤਿਕ ਜਗਤ ਵਿੱਚ ਸੁਪਰਸਟਾਰ ਬਣਾਇਆ। ਹੁਣ ਦੇਸੀ ਰੌਕਸਟਾਰ 3 ਨਾਲ Gippy Grewal ਫਿਰ ਤੋਂ ਸੰਗੀਤਿਕ ਧਮਾਕਾ ਕਰਨ ਲਈ ਤਿਆਰ ਹਨ। ਸੋਸ਼ਲ ਮੀਡੀਆ ਤੇ ਸਾਂਝੀਆਂ ਤਸਵੀਰਾਂ 'ਚ Gippy Grewal ਸਟੂਡੀਓ 'ਚ ਨਵੇਂ ਗੀਤ ਦੀ ਰਿਕਾਰਡਿੰਗ ਕਰਦੇ ਨਜ਼ਰ ਆ ਰਹੇ ਨੇ। ਫੈਨਸ ਬੇਸਬਰੀ ਨਾਲ ਇਸ ਐਲਬਮ ਦੀ ਰਿਲੀਜ਼ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ Gippy Grewal ਦੇ ਗੀਤ ਹਮੇਸ਼ਾ ਜੋਸ਼, ਸਟਾਈਲ ਅਤੇ punjabi ਸੱਭਿਆਚਾਰ ਨਾਲ ਭਰੇ ਹੁੰਦੇ ਨੇ। ਉਸ ਦੀਆਂ ਪਿਛਲੀਆਂ ਐਲਬਮਾਂ ਵਾਂਗ ਇਸ ਵਾਰ ਵੀ ਨੌਜਵਾਨਾਂ 'ਚ ਇਹ ਐਲਬਮ ਸੁਪਰ ਹਿੱਟ ਹੋਣ ਦੀ ਉਮੀਦ ਹੈ।